ਹੁਣ ਹੈਰੀ ਦੱਸੂਗਾ ਇੱਥੇ ਦੇ ਡੈਨਮਾਰਕ ਦੇ ਪੇ ਰੇਟ ਕੀ ਆ। ਇੱਥੇ ਮਿਨੀਮਮ ਪੇ ਰੇਟ ਤਾਂ
ਬਹੁਤ ਸਾਰੇ ਜਿਹੜੇ IT ਵਾਲੇ ਨੇ, ਉਹਨਾਂ ਦੀਆਂ ਸੈਲਰੀਆਂ ਮਤਲਬ ਨਾ ਨਾ ਕਰਕੇ ਇਹਨਾਂ ਦੀ 350 ਕਰੋਨ ਪਰ ਆਵਰ ਆ।
ਇਹਨਾਂ ਦੀ ਤਨਖਾਹ ਬਹੁਤ ਆ। ਹਾਂ,
ਹੁਣ ਜਿਹੜੇ ਆਪਣੇ ਇੰਸ਼ੋਰੈਂਸ ਦੇ ਵਿੱਚ ਵੀ ਕਵਰ ਇਹਨਾਂ ਦੀਆਂ ਸੈਲਰੀਆਂ ਬਹੁਤ ਨੇ, ਬਹੁਤ ਜ਼ਿਆਦਾ ਸੈਲਰੀਆਂ ਨੇ ਇਹਨਾਂ ਤੇ ਮੋਸਟਲੀ।
ਨਾਲੇ ਤੇ ਇੱਥੇ ਕੰਸਟਰਕਸ਼ਨ ਵਾਲਿਆਂ ਦਾ ਕੀ ਹਿਸਾਬ ਆ? ਕੰਸਟਰਕਸ਼ਨ ਵਾਲਿਆਂ ਦੀਆਂ। ਤੇ ਹੁਣ ਹੈਰੀ ਦੱਸੂਗਾ ਇੱਥੇ ਦੇ ਡੈਨਮਾਰਕ ਦੇ ਪੇ ਰੇਟ ਕੀ ਆ।
ਮਿਨੀਮਮ 130 ਕਰੋਨ ਪਰ ਆਵਰ।
ਪਰ ਆਵਰ।
ਹਾਂਜੀ।
ਜੇ ਜਿਹੜੀਆਂ ਜਿਹੜੀਆਂ ਸਕਿੱਲ ਜੋਬਾਂ ਆ, ਉਹਨਾਂ ਦਾ ਕੀ ਹਿਸਾਬ ਆ?
ਸਕਿੱਲ ਜੋਬਾਂ ਜਿਵੇਂ ਫੋਕਲਿਫਟ ਆ, ਠੀਕ ਆ, ਲਾ ਲਓ ਫੋਕਲਿਫਟ ਦੀ ਮਿਨੀਮਮ ਸੈਲਰੀ 250 ਰੁਪਏ ਘੰਟਾ, 200 ਰੁਪਏ ਘੰਟਾ ਹੈਗੀ ਆ।
250 ਘੰਟਾ ਕਰੋਨ, ਡੈਨਿਸ਼ ਕਰੋਨ।
ਕਰੋਨ ਕਰੋਨ ਪਰ ਘੰਟਾ, ਡੈਨਿਸ਼ ਕਰੋਨ ਨਾ।
ਠੀਕ ਆ, ਠੀਕ ਆ।
ਤੇ ਰਹੀ ਗੱਲ ਜਿਵੇਂ ਉਹਨਾਂ White collar job, ਉਹਨਾਂ ਦੀ ਤਾਂ ਬਹੁਤ ਸੈਲਰੀ।
White collar?
ਜਿਹੜੇ IT ਵਾਲੇ ਨੇ, ਉਹਨਾਂ ਦੀਆਂ ਸੈਲਰੀਆਂ ਮਤਲਬ ਨਾ ਨਾ ਕਰਕੇ 50,000, 55,000, 45,000 ਕਰੋਨ ਆ ਤੇ ਜਿਹੜੇ ਹੈ।
ਮਹੀਨੇ ਦੀ? ਮਹੀਨੇ ਦੀ?
ਹਾਂਜੀ, ਇੱਕ ਮੰਥ ਦੀ। ਤੇ ਜਿਹੜਾ ਹੈਗੇ ਆ ਆਪਣਾ ਆ ਗਾਰਬੇਜ ਵਗੈਰਾ ਚੱਕਦੇ ਆ, ਠੀਕ ਆ, ਇਹਨਾਂ ਦੀ 350 ਕਰੋਨ ਪਰ ਆਵਰ ਇੱਕ ਘੰਟੇ ਦੀ ਤਨਖਾਹ ਆ।
ਠੀਕ ਆ। ਅੱਛਾ, ਜਿਹੜਾ ਮੈਂ
ਤੇ ਟਰੱਕ ਵਾਲਿਆਂ ਦੀ ਤਨਖਾਹ 250 ਤੋਂ ਲੈ ਕੇ 300 ਕਿੰਨੇ ਤੱਕ ਆ ਉਹ I don't know, ਪਰ ਇਹ ਹੈਗੀ ਆ ਇੰਨੀ 350 400 ਕਰੋਨ ਤੱਕ ਹੈਗੀ ਆ ਆਰਾਮ ਨਾਲ।
ਠੀਕ ਆ, ਠੀਕ ਆ।
ਹਾਂਜੀ।
ਤੇ ਆ ਜਿਹੜਾ ਟਰੱਕ ਚਲਾਉਂਦਾ, ਇਹਦੀ ਗੱਲ ਕਰਦਾ ਸੀ ਹੈਰੀ, ਆ ਜਿਹੜਾ ਟਰੱਕ ਜਾਂਦਾ ਪਿਆ, ਇਹਦੀ ਤਨਖਾਹ।
ਹਾਂ, ਇਹਦੀ ਗੱਲ ਕਰਦਾ ਆ। ਇਹਦੀ ਜਿਹੜਾ ਮੁੰਡਾ ਅੰਦਰ ਬੈਠਾ ਹੋਊਗਾ, ਉਹਦੀ ਮਿਨੀਮਮ ਤਨਖਾਹ 350 ਕਰੋਨ ਪਰ ਆਵਰ ਆ।
ਹਾਂ, ਠੀਕ ਆ, ਠੀਕ ਆ।
ਹਾਂ, ਨਾਲ ਪਲੱਸ ਤੁਹਾਨੂੰ ਇਹਦੇ ਫੈਰੀ ਪੈਂਗੇ ਮਿਲਣਗੇ। ਹਰ ਮਹੀਨੇ ਤੁਹਾਨੂੰ ਫੈਰੀ ਪੈਂਗੇ ਆਉਂਦੇ ਆ। ਫੈਰੀ ਪੈਂਗੇ, ਫੈਰੀ ਪੈਂਗੇ ਅਸੀਂ ਕਹਿੰਦੇ ਆ ਜਿਵੇਂ ਫੋਰ ਐਗਜ਼ਾਮਪਲ I think 10% ਹੁੰਦਾ ਆ।
ਪੈਰੀ ਪਿੰਗੇ ਕੀ ਆ? ਡਿਸਕਾਊਂਟ?
ਨਹੀਂ, ਮੈਨੂੰ ਲੱਗਦਾ ਡਿਸਕਾਊਂਟ ਨਹੀਂ, ਤੁਹਾਨੂੰ ਐਕਸਟਰਾ ਮਨੀ ਆਉਂਦੀ ਆ ਨਾ, ਲਾਈਕ ਹੌਲੀਡੇਜ਼ ਮਨੀ ਅਲੱਗ ਆ ਤੇ ਹਰ ਇੱਕ ਚੀਜ਼ ਦੀ ਅਲੱਗ ਮਨੀ ਆ ਇੱਥੇ ਤੁਹਾਨੂੰ।
ਹਾਂ, ਠੀਕ ਆ, ਠੀਕ ਆ, ਠੀਕ। ਹਾਂ, ਚੱਲ ਸਹੀ ਹੈ।
ਇੰਡੀਅਨ ਸਟੋਰ ਤੇ ਇੱਥੇ।
ਹਾਂ, ਜਿਹੜੇ ਕੰਮ ਕਰਦੇ ਉਹਨਾਂ ਦੀ ਕਿੰਨੀ ਤਨਖਾਹ ਹੋਊਗੀ?
ਹਾਂ, ਉਹਨਾਂ ਦੀ ਮਤਲਬ ਹੋਊ 130 35 ਰੁਪਏ। ਜਿਹੜੇ ਪੁਰਾਣੇ ਆ ਫਿਰ ਉਹਨਾਂ ਦੀਆਂ ਸੈਲਰੀਆਂ ਤਾਂ ਬਹੁਤ ਹਾਈ ਨੇ।
ਅੱਛਾ, ਜਿੱਦਾਂ ਐਕਸਪੀਰੀਅੰਸ ਜਿੱਦਾਂ ਵਧੀ ਜਾਂਦਾ, ਉਦਾਂ ਉਦਾਂ ਸੈਲਰੀਆਂ ਵੀ ਵੱਧਦੀਆਂ ਰਹਿੰਦੀਆਂ ਨਾ।
ਜਿਹੜੇ ਨਵੇਂ ਨੇ, ਹਾਂ, ਉਸ ਹਿਸਾਬ ਨਾਲ ਆ। ਹੁਣ ਜਦੋਂ ਮੈਂ ਆਇਆ ਸੀ, ਮੇਰੀ ਖੁਦ ਦੀ ਸੈਲਰੀ 50 ਕਰੋਨ ਤੇ ਮੈਂ ਕੰਮ ਕੀਤਾ ਸੀ। ਠੀਕ ਆ।
ਤੇ ਹੌਲੀ ਹੌਲੀ ਵਧੀ ਨਾ।
ਹੌਲੀ ਹੌਲੀ ਵਧੀ ਤੇ ਹੁਣ ਜਿਵੇਂ ਮੈਨੂੰ ਗਰੋਸਰੀ ਫ੍ਰੀ ਆ ਸਾਰੀ, ਠੀਕ ਆ, ਕੰਮ ਕਰਦਾ ਉਸ ਹਿਸਾਬ ਨਾਲ ਨਾ। ਤੇ ਬਾਕੀ ਤੁਹਾਡੀ ਸਭ ਦੀ ਵੈਲਿਊ ਬਣਾਈ ਆ ਕਿੰਨੀ ਕਾ।
ਫਿਰ
ਉਹ ਨਹੀਂ ਨਹੀਂ, ਉੱਕਾ ਨਹੀਂ, ਬਾਬਾ ਜੀ ਦੀ ਕਿਰਪਾ ਨਾਲ ਕਾਰਡ ਕੂਡ ਹੈਗਾ ਹੁਣ ਸਾਰਾ ਕੰਮ ਕਰ।
ਇਹਦੀ ਗੱਲ ਕਰਦੇ ਵੀ ਸੀ ਨਾ ਆਪਾਂ, ਇਹਨਾਂ ਦੀ ਤਨਖਾਹ ਬਹੁਤ ਆ।
ਇਹਨਾਂ ਦੀ 350 ਕਰੋਨ ਪਰ ਆਵਰ ਆ।
ਹਾਂ,
ਹੁਣ ਜਿਹੜੇ ਅੱਜ ਜਿਹੜੇ ਸਟੋਰ ਖੁੱਲੇ
ਨਾਲੇ ਉਹ ਚੱਕ ਕੇ ਖੜਿਆ, ਮੈਂ ਚੱਕ ਕੇ ਦਿਖਾ ਤੇ।
ਕਰਤਾ ਖਾਲੀ। ਚੱਲ ਹੈਰੀ।
ਇਹਨਾਂ ਦੀ ਜਿਵੇਂ ਆਪਾਂ ਗੱਲ ਕਰ ਰਹੇ ਕੱਲ ਪੇ ਸਰਵਿਸ ਦੀ, ਜਿਵੇਂ ਅੱਜ ਸਾਡੀਆਂ ਛੁੱਟੀਆਂ ਨੇ 24, 25, 26 ਨਾ।
ਹਾਂ।
ਕ੍ਰਿਸਮਸ ਅੱਜ ਇਹਨਾਂ ਦੀ ਡਬਲ ਆਵਰਸ, ਡਬਲ ਪੇ ਆ।
ਛੁੱਟੀ ਵਾਲੇ ਦਿਨ ਦੇ ਡਬਲ ਡਬਲ ਸੈਲਰੀ ਹੋਣੀ ਨਾ।
ਜਿੰਨੇ ਵੀ ਸਟੋਰ ਖੁੱਲੇ ਅੱਜ, ਸਾਰਿਆਂ ਦੀ ਡਬਲ ਪੇ ਆ, ਈਵਨ ਦੋ 31 ਤੇ 1 ਦੀ ਵੀ ਆ। ਹੁਣ ਜਿਵੇਂ 31 ਨੂੰ ਕਈ ਸਟੋਰ ਖੁੱਲਦੇ ਆ। ਠੀਕ ਆ, ਸਭ ਦੀ ਡਬਲ ਪੇ ਆ। ਮਤਲਬ ਮੰਨ ਲਾ ਅਗਰ ਤੇਰੀ 300 ਤੇ ਉਸ ਦਿਨ 600 ਆ ਸੈਲਰੀ ਤੇਰੀ ਸਿੱਧੀ ਡਾਇਰੈਕਟ।
ਹਾਂ, ਉਹ ਮੈਨੂੰ ਲੱਗਦਾ ਇੱਥੇ ਯੂਰਪ 'ਚ ਲਗਭਗ ਜਿੰਨੇ ਵੀ ਐਕਸਟਰਾ ਆਵਰ ਲਾਉਂਦੇ ਆ, ਸਾਰਿਆਂ ਦਾ ਇਹੀ ਰੂਲ ਆ ਪਈ ਤੁਹਾਨੂੰ ਐਕਸਟਰਾ ਜਿਹੜੀ ਦੁੱਗਣੀ ਡਬਲ ਹੀ ਮਿਲਦੀ ਆ ਲਗਭਗ ਪੇ ਜਿਹੜੀ ਆ ਨਾ।
ਮੋਸਟਲੀ ਸੇਮ, ਹਾਂ, ਐਕਸਟਰਾ ਡਬਲ ਹੀ ਮਿਲਦੀ ਆ। ਹਾਂ,
ਅਸੀਂ ਚੱਲੇ ਆ ਸਵੇਰੇ ਸਵੇਰੇ ਬ੍ਰੈਡ ਲੈਣ
ਉਹ ਰਹੀ ਲਾਈਕ ਹਾਊਸ, ਉਹ ਰਾਈਟ ਸਾਈਡ ਤੇ ਜਿਹੜਾ।
ਛੁੱਟੀ ਵਾਲੇ ਦਿਨ। ਅੱਜ ਜਿਹੜੇ ਸਟੋਰ ਆ, ਅੱਜ ਉੱਦਾਂ ਛੁੱਟੀ ਆ, ਕਿੰਨੇ ਵਜੇ ਤੱਕ ਖੁੱਲੇ ਆ?
ਇਹ ਅੱਜ ਉੱਦਾਂ ਵੈਸੇ ਖੁੱਲ੍ਹਾ ਹੁੰਦਾ ਇਹ 7 ਵਜੇ ਤੱਕ ਸ਼ਾਮ ਨੂੰ।
ਅੱਜ 2 ਵਜੇ ਤੱਕ ਆ।
ਤੇ ਹਾਂ, ਸਮਥਿੰਗ ਲਾਈਕ 2, 1, 12, 12:30, 1, 2 ਵਜੇ ਤੱਕ ਇਦਾਂ ਹੀ ਸਮਥਿੰਗ।
ਸਹੀ ਆ। ਕੂੜੇ ਆ ਨਾ, ਉਹ ਟਰੱਕ ਨੇ ਆਣਾ ਆ। ਇਹ ਸਾਰਾ ਇੱਦੇ ਆ ਜਿਹੜੇ ਹੁੱਕ ਲੱਗੇ ਨਾ, ਉਹ ਜਿਹੜਾ ਟਰੱਕ ਆ ਉਹਨੇ ਹੁੱਕ ਪਾ ਕੇ ਆ ਸਾਰਾ ਉੱਪਰ ਨੂੰ ਚੱਕਿਆ ਜਾਂਦਾ।
ਆ ਹੁੱਕ ਲੱਗੀ ਜਿਹੜੇ
ਇੱਥੇ ਲਵਾਂਗੇ ਬ੍ਰੈਡ।
ਇਹ ਇੱਥੇ ਦੀ ਮਤਲਬ ਕਿ I think second top bakery ਆ।
ਬੇਕਰੀ ਆ ਜਿਹਦਾ ਫਰੈਂਚਾਈਜ਼ ਉੱਥੇ ਸਤਾਰਾ ਪੋਲਸਕਾ ਸਾਡੇ ਵੱਲ ਆ ਨਾ,
ਹਰ ਇੱਕ ਜਗ੍ਹਾ 'ਚ ਇਹਦੀ ਹੈਗੀ ਆ, ਮਤਲਬ ਇਹਦੀ ਨਾ ਫਰੈਂਚਾਈਜ਼ੀ, ਮਤਲਬ ਮੰਨ ਲਓ ਏਅਰਪੋਰਟ ਤੇ ਹਰ ਇੱਕ ਜਗ੍ਹਾ ਤੇ ਹੈਗੀ ਆ ਇਹਨਾਂ ਦੀ।
ਇਹਨਾਂ ਦੀ ਬ੍ਰਾਂਚ। ਹਾਂ, ਅੱਛਾ।
ਬਹੁਤ ਵਧੀਆ ਆ। ਇਹਦਾ ਨਾਮ ਲਾਈਕ ਹਾਊਸ ਆ। ਅੰਦਰ ਤੱਕ ਦਿਖਾਇਆ, ਅੰਦਰ ਤੱਕ ਜਾ ਕੇ ਦਿਖਾਇਆ, ਉੱਪਰ ਤੋਂ ਸ਼ੂਟ ਕਰ ਲਾ ਅੰਦਰ। ਆਹ ਬ੍ਰਾਂਡ ਸੀਗਾ ਲਾਈਕ ਏ ਹਾਊਸ। ਇਹਨੂੰ ਹਾਊਸ ਨੂੰ ਹੂਸ ਕਹਿੰਦੇ ਆ ਨਾ ਇੱਥੇ, ਲਾਈਕ ਏ ਹੂਸ। ਜਿਵੇਂ ਆਪਣਾ ਹੁੰਦਾ HOUSE, ਇਹਨਾਂ ਦਾ HUSE ਹੁੰਦਾ ਆ।
ਕਈ ਕਈ ਦੇ ਸੈਲੂਨ ਖੁੱਲੇ ਅੱਜ ਵੀ 24 ਤਰੀਕ ਨੂੰ, 24 ਦਸੰਬਰ ਨੂੰ ਵੀ ਨਾ।
ਹਾਂ, ਮਤਲਬ ਇਹ 2:30 ਵਜੇ ਤੱਕ ਓਪਨ ਹੋਣਗੇ ਮੋਸਟਲੀ ਸਾਡੇ। ਅੱਛਾ, ਪੋਲੈਂਡ 'ਚ ਇੱਕ ਚੀਜ਼ ਹੋਰ ਆ ਨਾ, ਪੋਲੈਂਡ 'ਚ ਸੰਡੇ ਤੁਹਾਡੇ ਸਟੋਰ ਸਾਰੇ ਬੰਦ ਹੁੰਦੇ ਆ, ਹਨਾ?
ਸਾਰੇ ਬੰਦ ਹੁੰਦੇ ਆ ਇੱਥੇ ਲਗਭਗ।
ਇੱਥੇ ਇੱਕ ਸਾਡੇ ਹੈਗਾ ਆ ਸਟੋਰ ਦਾ ਨੇਮ ਆ 365 ਡਿਸਕਾਊਂਟ।
ਨਹੀਂ, ਸਾਡੇ ਵੀ ਇੱਕ ਜ਼ਾਬਕਾ ਖੁੱਲਿਆ ਹੁਣ, ਉਹ ਖੁੱਲਾ ਰਹਿੰਦਾ।
ਅੱਛਾ, ਓਕੇ, ਚਲੋ ਇੱਕ ਆ ਨਾ ਤੁਹਾਡੇ ਤਾਂ, ਪਰ ਕ੍ਰਿਸਮਸ ਦੇ ਤਾਂ ਬੰਦ ਹੋਊਗੇ ਮੈਨੂੰ ਲੱਗਦਾ।
ਹਾਂ ਹਾਂ, ਨਹੀਂ, ਅੱਜ ਵੀ ਖੁੱਲਾ ਆ ਉਹ। 7 ਦੇ 7 ਦਿਨ ਖੁੱਲਦਾ।
ਕੱਲ ਵੀ।
ਹਾਂ, ਉਹਦੇ ਵਰਕਿੰਗ ਆਵਰ ਜਿੱਦਾਂ 10 ਵਜੇ ਖੁੱਲਦਾ, 9 ਵਜੇ ਤੱਕ ਖੁੱਲਾ ਹੀ ਰਹਿੰਦਾ ਉਹ।
ਓਕੇ। ਹਾਂ, ਸਾਡੇ ਇੱਥੇ ਇੱਕ ਜਿਵੇਂ ਆਪਣੇ ਹੈਗਾ ਨਾ ਟੈਸਕੋ, ਟੈਸਕੋ ਸੀਗਾ ਨਾ ਤੁਹਾਡੇ ਪਹਿਲਾਂ, ਨੈਟੋ, ਮੈਨੂੰ ਪਤਾ।
ਟੈਸਕੋ ਬੰਦ ਹੀ ਹੋ ਗਿਆ ਹੁਣ ਤਾਂ।
ਹਾਂ, ਹੁਣ ਨੈਟੋ ਨਾ ਤਾਂ ਲੀਡਲ ਨੈਟੋ ਸ਼ਾਇਦ ਹੈਗਾ ਆ।
ਲਿਡਲ ਹੈਗਾ ਆ, ਨੈਟੋ ਹੈਗਾ ਆ।
ਹਾਂ
ਨੈਟੋ ਘੱਟ ਆ ਉੱਥੇ, ਲਿਡਲ ਜ਼ਿਆਦਾ ਆ।
ਹਾਂ,
ਉੱਥੇ ਮੇਨ ਚੱਲਦਾ ਬਿਦਰੋਨਕਾ।
ਬਿਦਰੋਨਕਾ ਨਾ। ਤੇ ਸਾਡੇ ਇੱਥੇ ਹੈਗਾ ਆ ਇੱਕ
ਹਾਂ, ਇੱਥੇ ਲਿਡਲ ਜ਼ਿਆਦਾ ਇੱਥੇ।
ਨਹੀਂ, ਸਾਡੇ ਸਾਰੇ ਬਹੁਤ ਹੈਗੇ, ਸਾਡੇ ਐਲਡੀ, ਸਪਾਰ ਹੈ ਨਾ।
ਇੱਥੇ ਉਦਾਂ ਨੈਟੋ ਨੂਟੋ ਜ਼ਿਆਦਾ ਨਾ ਮੇਰੇ ਹਿਸਾਬ ਨਾਲ।
ਤੇ ਜਿਹੜਾ ਸਾਡੇ ਹੈਗਾ ਆ ਇੱਕ ਸਟੋਰ ਦਾ ਨੇਮ ਆ 365 ਡਿਸਕਾਊਂਟ ਨਾ।
ਉਹ ਬੰਦਾ ਦੇਖ ਲਓ, ਹਜੇ ਤੱਕ ਲੱਗਾ ਵਾ।
ਹਾਂ, ਉਹਨੇ ਸਾਰੇ ਇੱਧਰੋਂ ਲੈ ਕੇ ਜਾਣੇ ਆ।
ਉਹ ਬਹਿ ਗਿਆ ਉੱਪਰੋਂ ਉੱਪਰੋਂ, ਦੇਖ, ਡਰਾਈਵਰ ਵਾਲੀ ਸੀਟ ਤੇ ਬਹਿ ਗਿਆ। ਇੱਕੋ ਬੰਦਾ ਆ, ਉਹ ਉੱਪਰ ਚਲੇ ਜਾਂਦਾ ਆ।
ਆਹ ਨਹੀਂ, ਉਹਨੂੰ ਯਾਰ ਮੈਂ ਕ੍ਰਿਸਮਸ ਕਹਿਣਾ ਹੀ, ਪਰ ਅੰਦਰ ਵੜ ਗਿਆ ਪਹਿਲੇ। ਚਲੋ ਉਹਨਾਂ ਦਾ ਦਿਨ ਆ ਯਾਰ ਇੱਕ।
ਹਾਂ ਚੱਲ।
ਤੇ ਉਹ ਸਟੋਰ ਦਾ ਨਾਮ ਹੈਗਾ 365 ਡਿਸਕਾਊਂਟ।
ਅੱਛਾ,
365 ਦਿਨ ਮਤਲਬ ਉਹ ਖੁੱਲਾ ਹੁੰਦਾ।
ਖੁੱਲਾ ਰਹਿੰਦਾ।
ਹਾਂ, 365 ਮਤਲਬ ਹੀ 365 ਡੇਜ਼ ਆ, ਤੇ ਉਹ ਕਦੇ ਬੰਦ ਨਹੀਂ ਕਰਦਾ।
ਹਾਂ, ਉਹ ਚਲਾ ਗਿਆ, ਉਹ ਜਾਂਦਾ ਪਿਆ ਪਿੱਛੇ।
ਜਿਹੜੀ ਆਹ ਰੇਹੜੀ ਆ ਨਾ, ਆਹ ਗ੍ਰੀਨ ਰੇਹੜੀ ਦਿਖਾ, ਇਹ ਹੈਗੀ ਅਖਬਾਰਾਂ ਵਾਲਿਆਂ ਦੀ, ਠੀਕ ਹੈ?
ਹਾਂ, ਕਿਹੜੀ
ਜਿਨ੍ਹਾਂ ਨੇ ਜਿਹੜੀ ਉਹ ਗ੍ਰੀਨ, ਇਹ ਗਾਰਬੇਜ ਨਹੀਂ ਹੈਗਾ।
ਕਿਹੜੀ ਆ ਜਿਹੜੀ? ਅੱਛਾ, ਆਏਗੀ ਆ।
ਆਹ ਜਿਹੜੀ, ਹਾਂ ਮੈਂ ਦੱਸਣਾ, ਆਹ ਜਿਹੜੇ FK ਆ ਨਾ ਦੋ, ਇਹ ਹੈ ਅਖਬਾਰਾਂ ਦੀ ਬ੍ਰਾਂਡ ਹੈ ਇੱਕ ਨਾ।
ਹਾਂ, ਇਹ ਅਖਬਾਰਾਂ ਵਾਲੇ ਆ। ਅੱਛਾ, ਇਹ ਚ ਅਖਬਾਰਾਂ ਦੇਣ ਜਾਂਦੇ ਨਾ।
ਇਹ 'ਚ ਅਖਬਾਰਾਂ ਨਹੀਂ, ਉਹਨਾਂ ਨੇ ਪਾ ਕੇ ਜਾਈਆਂ ਨੇ।
ਹਾਂ।
ਆਹ ਜਿਵੇਂ ਰੇਹੜੀ ਆ, ਹੁਣ ਮੰਨ ਲਾ ਇੱਥੇ ਲਿਖਿਆ ਹੋਇਆ ਵੀ ਆਹ ਤੇਰੀ ਰੇਹੜੀ ਨੰਬਰ ਆ ਹਨਾ, ਉਹ ਤੇਰੀ ਰੇਹੜੀ ਨੰਬਰ ਆ।
ਹੂੰ ਹੂੰ
ਲੋਕਾਂ ਨੇ ਕੀ ਕਰਨਾ, ਇਹ 'ਚ ਅਖਬਾਰ ਪਾਉਣੀ ਇੱਥੋਂ ਦੀ ਪਲਟ ਕੇ, ਤੇ ਲੋਕਾਂ ਦੇ ਆ ਜਿਵੇਂ ਆਹ ਘਰ ਹੋ ਗਏ, ਇੱਧਰ ਉੱਧਰ ਸਭ ਡਿਲੀਵਰ ਕਰਨੀਆਂ ਨੇ।
ਹੂੰ।
ਜਿਵੇਂ ਅਖਬਾਰਾਂ ਦਾ, ਜਿਵੇਂ ਪਾਰਸਲ ਦਾ ਇਹਨਾਂ ਨੂੰ ਮਿਲਦਾ ਆ, ਜਿਵੇਂ ਤੁਰ ਕੇ ਆ ਨਾ, ਆਈ ਥਿੰਕ 10 ਕਰੋੜ ਕੇ 12 ਕਰੋੜ ਇੱਕ ਪਾਰਸਲ ਦਾ।
ਅੱਛਾ। ਹੂੰ। ਇੱਕ ਪਾਰਸਲ ਦਾ, ਇੱਕ ਅਖਬਾਰ ਦਾ।
ਹਾਂ, ਨਹੀਂ, ਪਾਰਸਲ ਮਤਲਬ ਕਿ ਆਪਾਂ ਜਿਵੇਂ ਕਹਿੰਦੇ ਆ, ਹਾਂ, ਅਖਬਾਰ ਦਾ ਅਲੱਗ ਪ੍ਰਾਈਸ ਆ, ਪਾਰਸਲ ਮਤਲਬ ਜਿਵੇਂ,
ਹਾਂ, ਡਿਲੀਵਰੀ ਕਰਦੇ ਜਿਹੜੇ, ਡਿਲੀਵਰੀ ਵਾਲਾ ਹੋ ਗਿਆ। ਹਾਂ, ਡਿਲੀਵਰੀ ਮੈਨੂੰ ਲੱਗਦਾ ਅਖਬਾਰਾਂ ਦਾ ਤਾਂ ਮੰਥਲੀ ਹੋਣਾ ਨਾ ਸ਼ਾਇਦ।
ਨਹੀਂ, ਪਰ ਆਵਰ ਆ, ਪਰ ਆਵਰ।
ਬਰਾਬਰ। ਹਾਂ,
ਕਰਨ ਕਰਦਾ ਹੀ, ਮੈਨੂੰ ਲੱਗਦਾ ਇਹਨੂੰ 150 ਰੁਪਏ ਕਿ 160 ਰੁਪਏ ਘੰਟਾ ਮਿਲਦਾ ਸੀ।
ਘੰਟਾ।
ਹਾਂ, ਅਖਬਾਰਾਂ 'ਚ ਪੈਸਾ ਹੈਗਾ ਆ, ਪਰ ਮਿਹਨਤ ਇਹ 'ਚ ਤੁਰ ਕੇ ਪਤਾ ਕੀ ਆ ਕਰਨ ਇਹ ਸੀ।
ਅਖਬਾਰਾਂ 'ਚ ਪੈਸਾ ਹੈਗਾ। ਹਾਂ, ਮਿਹਨਤ ਜ਼ਿਆਦਾ ਤੇ ਟੁੱਟਮਾ ਟੁੱਟਮਾ ਜਿਹਾ ਕੰਮ ਆ, ਇੱਥੇ ਰੁਕ ਗਏ, ਉੱਥੇ ਰੁਕ ਗਏ।
ਹਾਂ, ਬਿਲਕੁਲ। ਆਹ ਸਕੂਟਰੀ ਇੱਥੇ ਹੈਂਡੀਕੈਪ ਵਾਲਿਆਂ ਦੀ ਸਿੰਗਲ, ਮਤਲਬ ਉਹ ਆ ਵੀ ਪੈਸਾ ਤਾਂ ਹੈ,
ਪੈਸਾ ਤਾਂ ਹੈਗਾ।
ਪੈਸਾ ਤਾਂ ਹੈਗਾ।
ਤੇ ਆਪਾਂ ਟੈਕਸ ਦੀ ਗੱਲ ਤਾਂ ਕੀਤੀ ਨਹੀਂ ਮੋਟੇ।
ਹਾਂ, ਟੈਕਸ ਇੱਥੇ ਹੈਗਾ ਆ, ਜਿਵੇਂ ਇੱਥੇ ਦੋ ਆ, ਇੱਕ ਏ ਸਕੈਤ ਆ, ਇੱਕ ਬੀ ਸਕੈਤ ਆ ਨਾ।
ਹਾਂ।
ਏ ਸਕੈਤ ਹੋ ਗਿਆ ਮਤਲਬ ਤੁਹਾਡਾ 38 ਪਲੱਸ 6 ਆ, 38 ਪਲੱਸ 6, ਹਾਂ, 44% ਕੱਟਿਆ ਜਾਣਾ ਆ।
ਅੱਛਾ, 44%।
ਹਾਂ, ਟੈਕਸ ਇੱਥੇ।
ਅੱਛਾ, ਟੈਕਸ ਬਹੁਤ ਜ਼ਿਆਦਾ ਹੈ ਨਾ।
ਹਾਂ, ਪਰ ਲੋਕ ਜਿਹੜੇ ਮਿਹਨਤ ਕਰਦੇ ਭਰਾਵਾ, ਆਫਟਰ ਟੈਕਸ ਵੀ ਸਾਡੇ ਮਤਲਬ ਦੋਸਤਾਂ ਨੇ ਇੱਥੇ 30 30 40 40 ਹਜ਼ਾਰ ਕਰੋਨਾ ਆਫਟਰ ਟੈਕਸ ਲੈ ਕੇ ਆਉਂਦੇ ਰਹੇ ਆ। ਹੁਣ ਜਿਹੜੇ ਤੁਹਾਨੂੰ ਕੱਲ ਆਪਾਂ IT ਵਾਲਿਆਂ ਦੀ ਗੱਲ ਕਰ ਰਹੇ ਸੀ।
ਅੱਛਾ, ਜਿਹੜੇ ਆਪਾਂ ਸਟੋਰ 'ਚ ਗਏ ਸੀ, ਉਹ ਬੰਦਾ ਆਪਣਾ ਸਟੋਰ ਵੀ ਚਲਾਉਂਦਾ ਸੀ ਇੰਡੀਅਨ ਤੇ ਸ਼ਾਮ ਨੂੰ ਕਰਦਾ ਸੀ IT ਦੇ ਵਿੱਚ ਕੰਮ, ਹਨਾ?
ਹਾਂ, ਬਿਲਕੁਲ, ਐਗਜ਼ੈਕਟਲੀ।
ਉਦੋਂ ਆਪਾਂ ਵੀਡੀਓ ਨਹੀਂ ਬਣਾਈ, ਪਰ ਇੱਥੇ ਕਿੰਨੇ ਮੈਂ ਆਪਾਂ ਦੂਸਰੇ ਇੱਕ ਸਟੋਰ ਵਾਲੇ ਨੂੰ ਜਾਣਦੇ, ਉਹ ਵੀ ਸੇਮ ਸਿਸਟਮ, ਉਹ ਵੀ IT 'ਚ ਕੰਮ ਕਰਦੇ ਆ।
ਹਾਂ, ਬਹੁਤ ਬਹੁਤ ਦੁਨੀਆ, ਹਾਂ, ਸਾਰੇ। ਹੁਣ ਜਿੱਥੇ ਮੈਂ ਕੰਮ ਕਰਦਾ, ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਗਰੋ ਬਾਸਕਟ ਵਾਲੇ, ਉਹ ਪੰਜ ਓਨਰਸ ਨੇ ਨਾ, ਤੇ ਉਹਨਾਂ ਦੇ ਦੋਸਤ, ਹਾਂ, ਤੇ ਉਹਨਾਂ ਦੇ ਦੋ ਹੈਗੇ ਆ ਸਟੋਰ ਇੱਕ ਇੱਥੇ ਆ, ਇੱਕ ਹੈਗਾ ਜਿਵੇਂ ਸਾਊਥ ਵਾਲੀ ਸਾਈਡ ਤੇ ਨਾ, ਉਹਨਾਂ ਦਾ ਵੀ ਇਦਾਂ ਹੀ ਆ।
ਹਾਂ, ਪੰਜ ਓਨਰ ਨੇ, ਭਰਾ ਇਹ ਨੇ, ਫੈਮਿਲੀ ਆ ਨਾ, ਉਹਦਾ ਫੈਮਿਲੀ ਬਿਜ਼ਨਸ ਆ।
ਹੁਣ ਉਹ ਪੰਜ ਜਾਣੇ ਆ, ਐਜ਼ ਅ ਟੀਮ ਵਰਕਰ ਕੰਮ ਕਰਦੇ ਆ, ਲਾਈਕ ਇੱਕ ਦਾ ਮਾਰਕੀਟ ਪਰਚੇਸ ਦਾ ਹੋ ਗਿਆ, ਇੱਕ ਆਰਡਰ ਸਾਂਭਦਾ ਆ, ਹਾਂ ਵੰਡਿਆ, ਇੱਕ ਪੇਮੈਂਟ ਦੇਖਦਾ ਆ, ਇੱਕ ਡਿਲੀਵਰੀਆਂ ਕਰਦਾ, ਹਨਾ।
ਹਾਂ, ਉਹਨੇ ਵੰਡਿਆ ਹੋਇਆ ਨਾ, ਇੱਕ ਡਿਲੀਵਰੀ ਦੇਖਦਾ ਆ। ਹਾਂ।
ਤੇ ਇਹ ਹੁਣ ਉਹਨਾਂ ਨੇ ਇੱਕ ਸਾਈਡ ਬਿਜ਼ਨਸ ਖੋਲ੍ਹਿਆ ਵੀ ਕੱਲ੍ਹ ਨੂੰ ਯਾਰ ਅਸੀਂ ਚੱਲ ਪੈਨਸ਼ਨਿਸਟ ਵੀ ਹੋ ਜਾਵਾਂਗੇ, ਸਾਡਾ ਐਟਲੀਸਟ ਸਾਈਡ ਬਿਜ਼ਨਸ ਹੈਗਾ, ਸਾਨੂੰ ਇਨਕਮ ਆ ਰਹੀ ਆ।
ਤੇ ਮੈਨੂੰ ਇੱਕ ਕੁਐਸਚਨ ਪੁੱਛਣਾ ਸੀ, ਜਿੱਦਾਂ ਪੋਲੈਂਡ ਦੇ ਵਿੱਚ ਨਾ ਜਿਹੜਾ ਉਹ ਆਪਣੇ ਬਿਜ਼ਨਸ ਆ, ਉਹਨਾਂ ਨੂੰ ਪੈਨਸ਼ਨ ਨਹੀਂ ਲੱਗਦੀ।
ਨਹੀਂ, ਇੱਥੇ ਲੱਗਦੀ ਆ।
ਇੱਥੇ ਲੱਗਦੀ ਆ?
ਹਾਂ, ਲੱਗਦੀ ਆ, ਕਿਉਂ ਨਹੀਂ?
ਸਾਡੇ ਜਿਹਨਾਂ ਕੋਲ ਆਪਣੇ ਬਿਜ਼ਨਸ ਆ ਉੱਥੇ, ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਦਿੰਦੇ ਉਹ।
ਨਹੀਂ, ਇੱਥੇ ਤਾਂ ਲੱਗਦੀ ਆ, ਪੈਨਸ਼ਨ ਲੱਗਦੀ ਆ, ਕਿਉਂ ਨਹੀਂ ਲੱਗਦੀ? ਹੁਣ
ਜਿੱਦਾਂ ਸਹੂਲਤ ਪੂਰੀ ਦਿੰਦੇ। ਤੇ ਮੈਨੂੰ ਕੱਲ੍ਹ ਕਰਨ ਵੀ ਦੱਸਦਾ ਸੀ ਤੇ ਇੱਥੇ ਕਹਿੰਦਾ ਜਿੱਦਾਂ ਸਾਡੇ ਕੋਲ ਸੀ ਜਿਹੜਾ ਹੁੰਦਾ ਆ, ਹੋਮ ਰਜਿਸਟ੍ਰੇਸ਼ਨ ਹੁੰਦੀ ਆ, ਉਹਦੇ ਬਾਅਦ ਕਹਿੰਦਾ ਸਾਰਿਆਂ ਦੀ CPR ਦੇ ਬਾਅਦ ਕਹਿੰਦਾ ਸਾਰਿਆਂ ਦੀ ਜਿਹੜੀ ਇੰਸ਼ੋਰੈਂਸ ਹੁੰਦੀ ਆ, ਉਹ ਕਹਿੰਦਾ ਆਪਾਂ ਇੰਸ਼ੋਰੈਂਸ ਵੀ ਨਹੀਂ ਪੇ ਕਰਦੇ ਤੇ ਸਾਡਾ ਮੈਡੀਕਲ ਸਾਰਾ ਫ੍ਰੀ ਆ।
CPR, ਹਾਂ, ਮੈਡੀਕਲ ਟੋਟਲ, ਹਾਂ, ਮੈਡੀਕਲ ਟੋਟਲ ਫ੍ਰੀ ਆ।
ਮੈਡੀਕਲ ਫ੍ਰੀ ਆ। ਹਾਂ
ਇੰਸ਼ੋਰੈਂਸ ਤੁਸੀਂ ਉਹਨੂੰ ਉਹ 'ਚ ਨਹੀਂ ਗਿਣ ਸਕਦੇ ਨਾ, ਇੰਸ਼ੋਰੈਂਸ ਇੱਕ ਅਲੱਗ ਚੀਜ਼ ਆ ਗਈ, ਮੈਡੀਕਲ ਅਲੱਗ ਚੀਜ਼ ਆ ਗਈ।
ਹਾਂ, ਮਤਲਬ ਇੱਥੇ ਤੁਹਾਡੀ ਇੰਸ਼ੋਰੈਂਸ ਨਹੀਂ ਹੁੰਦੀ ਨਾ।
ਹਾਂ, ਇੱਥੇ ਇੰਸ਼ੋਰੈਂਸ ਤੁਸੀਂ ਨਹੀਂ ਵੀ ਕਰਾਉਂਗੇ।
ਸਾਡੀ ਉੱਥੇ ਇੰਸ਼ੋਰੈਂਸ ਜ਼ਰੂਰੀ ਆ, ਜਦੋਂ ਆਪਾਂ ਕੰਮ ਕਰਦੇ ਸਾਡੀ ਪਹਿਲਾਂ ਇੰਸ਼ੋਰੈਂਸ ਹੁੰਦੀ ਆ।
ਹਾਂ, ਉੱਦਾਂ ਇੱਥੇ ਨਹੀਂ, ਸਾਡੇ ਉੱਥੇ ਇੱਦਾਂ ਨਹੀਂ ਹੈਗਾ, ਸਾਡੇ ਇੱਥੇ ਇੰਸ਼ੋਰੈਂਸ ਇੱਦਾਂ ਨਹੀਂ, ਇੰਨੀ ਕੰਪਲਸਰੀ ਨਹੀਂ ਹੈਗੀ।
ਹਾਂ ਹਾਂ
ਇੱਥੇ ਇੰਸ਼ੋਰੈਂਸ ਹੈਗੀ ਹੈ, ਜਿਵੇਂ ਫੋਰ ਐਗਜ਼ਾਮਪਲ ਆਹ ਦਿਖਾ, ਘਰ ਬੜੇ ਆ ਸਾਰੇ ਨਵੇਂ, ਹਨਾ, ਹੁਣ ਇਹਨਾਂ ਦੀ ਇੰਸ਼ੋਰੈਂਸ ਹੋਊਗੀ।
ਹਾਂ, ਇਹਨਾਂ ਦੀ ਇੰਸ਼ੋਰੈਂਸ ਤਾਂ ਹੋਣੀ ਆ। ਹਾਂ, ਕੁਝ ਹੋ ਜਾਵੇ ਤਾਂ ਫਿਰ ਇੰਸ਼ੋਰੈਂਸ।
ਹਾਂ, ਕੱਲ੍ਹ ਨੂੰ ਕੁਛ ਵੀ ਹੁੰਦਾ, ਠੀਕ ਆ, ਉਹ ਸਾਰਾ ਕੁਝ ਕਵਰ ਕਰਨਗੇ ਤੁਹਾਨੂੰ ਇੰਸ਼ੋਰੈਂਸ ਦੇ ਵਿੱਚ। ਉਹ ਚੀਜ਼ ਇੰਸ਼ੋਰੈਂਸ 'ਚ ਮੰਨੀ ਜਾਂਦੀ ਆ। ਤੇ ਮੰਨ ਲਾ ਈਵਨ ਤੋਂ ਯਾਰ ਤੁਹਾਡਾ ਬੰਦੇ ਨੇ ਬਾਹਰੋਂ ਵੀ ਫੋਨ ਲੈਂਦੇ ਆ ਆਪਾਂ, ਹਨਾ, ਫੋਨ ਦੀ ਇੰਸ਼ੋਰੈਂਸ ਤੁਹਾਡੇ ਜਿਵੇਂ ਉੱਥੇ ਪੋਲੈਂਡ ਚੱਲਦਾ ਆ, 3 ਚੱਲਦਾ ਆ, ਨਹੀਂ ਪਲੱਸ ਚੱਲਦਾ ਆ ਨਾ ਸ਼ਾਇਦ, ਲਾਈਕਾ ਚੱਲਦਾ, ਕੁਛ ਵੀ
ਫੋਰ ਅੱਛਾ, ਲਾਈਕਾ ਮੋਬਾਈਲ ਤੇ ਟੀ ਮੋਬਾਈਲ ਵੀ ਚੱਲਦਾ, ਪਲੱਸ ਵੀ ਚੱਲਦਾ, ਔਰੇਂਜ ਬਹੁਤ ਘੱਟ ਚੱਲਦਾ ਉੱਥੇ।
ਕੋਈ ਵੀ, ਔਰੇਂਜ, ਜਿਵੇਂ ਔਰੇਂਜ ਚੱਲਦਾ, ਔਰੇਂਜ ਚੱਲਦਾ, ਹਨਾ। ਚਲੋ ਐਟਸੈਕਟਰਾ ਕੋਈ ਵੀ ਬ੍ਰਾਂਡ ਆ, ਸਾਡੇ ਇੱਥੇ ਜਿਵੇਂ ਟੈਲੀਨੋਰ ਬਹੁਤ ਆ, ਹਨਾ, ਟੈਲੀਆ ਬਹੁਤ ਆ। ਵੀ ਇੰਨਾ ਮੈਨੂੰ ਪਤਾ ਆ ਵੀ ਜੇ ਫੋਨ ਤੁਸੀਂ ਉੱਥੋਂ ਲਿਆਉਣਾ, ਤੁਹਾਡੇ ਘਰੇ ਵੀ ਪਿਆ ਹੋਇਆ ਕੁਝ ਹੋਇਆ ਨਾ, ਇੰਸ਼ੋਰੈਂਸ ਦੇ ਵਿੱਚ ਕਵਰ।
ਤੇ ਇੱਥੇ ਕੰਸਟਰਕਸ਼ਨ ਵਾਲਿਆਂ ਦਾ ਕੀ ਹਿਸਾਬ ਆ?
ਇਹਨਾਂ ਦੀਆਂ ਸੈਲਰੀਆਂ ਬਹੁਤ ਨੇ, ਬਹੁਤ ਜ਼ਿਆਦਾ ਸੈਲਰੀਆਂ ਨੇ ਇਹਨਾਂ ਇੱਥੇ।
ਕੰਸਟਰਕਸ਼ਨ ਵਾਲਿਆਂ ਦੀਆਂ?
ਮੋਸਟਲੀ ਮਤਲਬ ਦੇਖਿਆ ਹੋਵੇ ਨਾ 50% ਪੋਲਿਸ਼ ਆ।
ਹਾਂ, ਪੋਲਿਸ਼ ਬਹੁਤ ਜ਼ਿਆਦਾ ਕੰਸਟਰਕਸ਼ਨ।
ਹਾਂ, ਅਗਰ ਤੁਸੀਂ ਜਾਓ ਨਾ, ਇਹਨਾਂ ਦੀ ਵੈਬਸਾਈਟ ਹੈਗੀ ਆ ਇੱਥੇ ਡੈਨਮਾਰਕ ਲਈ, polinia.dk ਨਾ, ਉਹ 'ਚ ਤੁਹਾਨੂੰ ਸਿਰਫ ਪੋਲਿਸ਼ ਸਾਰੀ ਵੈਬਸਾਈਟ ਆ, ਉਹ ਟੋਟਲੀ ਵੈਬਸਾਈਟ ਆ, ਠੀਕ ਆ।
ਮੈਨੂੰ ਮੇਰਾ ਦੋਸਤ ਇੱਕ, ਹਾਂ,
ਤੇ ਪੋਲੀਨੀਆ ਮਤਲਬ ਪੋਲਿਸ਼ .dk Denmark ਨਾ, ਤੇ ਉਹ 'ਚ ਤੁਹਾਨੂੰ ਸਾਰੇ ਪੋਲਿਸ਼ ਲਿਖਿਆ, ਪੋਲਿਸ਼ ਸਭ ਕੁਝ।
ਪੋਲਿਸ਼ ਪੋਲਿਨ। ਹਾਂ ਹਾਂ
ਬੜੀ ਬੜੀ ਦੁਨੀਆ ਜਿਹੜੀ, ਉਹ ਦੇਖੋ ਟਰੱਕ ਗਿਆ ਜਿਹੜਾ ਸੀਗਾ, ਤੇ ਉਹ 'ਚ ਤੁਸੀਂ ਕੁਝ ਵੀ ਲੱਭ ਸਕਦੇ ਹੋ, ਕੁਝ ਵੀ, ਮਤਲਬ ਕੁਝ ਵੀ।
ਹਾਂ, ਜਿੱਦਾਂ ਕੰਸਟਰਕਸ਼ਨ ਵਾਲਾ ਤੁਹਾਨੂੰ ਤੁਹਾਡੇ ਹੱਥ 'ਚ ਕਲਾ ਹੋਵੇ ਨਾ ਹੈਰੀ, ਤੁਸੀਂ
ਹਾਂ, ਕੰਸਟਰਕਸ਼ਨ। ਹੁਣ ਪੋਲੈਂਡ ਵਾਲਿਆਂ ਦਾ ਕਿੱਦਾਂ ਪਤਾ ਲੱਗ ਜਾਂਦਾ ਆ? ਉਹਨਾਂ ਦੇ ਹੱਥ ਕੋਲਾ ਹੁੰਦਾ।
ਇਹ ਪੁੱਲ।
ਨਹੀਂ ਨਹੀਂ, ਉਹਨਾਂ ਦੇ ਹੱਥ ਕੋਲਾ ਪੱਕੀ ਹੁੰਦੀ ਆ।
ਅੱਛਾ, ਕੋਲਾ ਤੇ ਦਾਰੂ।
ਹਾਂ, ਲਾਈਕ ਠੀਕ ਆ, ਕੰਮ ਤੇ ਨਹੀਂ ਇੱਥੇ ਨਹੀਂ ਉਹ ਹਿਸਾਬ ਹੈਗਾ ਡਰਿੰਕ ਯੂਜ਼ ਕਰਦੇ, ਨਹੀਂ,
ਹਾਂ, ਪਰ ਬਹੁਤ ਪੋਲਿਸ਼ ਜਿਹੜੇ ਆ ਇੱਥੇ ਕੰਮ ਕਰਦੇ ਨਾ,
ਉਹ ਵਿੱਚ ਮਿਕਸ ਕਰ ਲੈਂਦੇ ਹੁਣ, ਓਕੇ, ਪਰ ਨਹੀਂ, ਕੰਮ ਨੂੰ ਬਹੁਤ ਅੱਗੇ ਆ ਪੋਲਿਸ਼ ਭਾਈ।
ਤਕੜੇ ਆ।
ਹਾਂ।
ਆਇਆ ਨਿੱਤ ਤੇ ਇਹਦਾ ਫਿਟਨੈਸ ਤੇ ਇੱਥੇ ਜਾਵਾਂਗੇ, ਬ੍ਰੇਕਫਾਸਟ ਕਰਾਂਗੇ।